ਸਭ ਕੁਝ ਨਾਰਮਲ ਚੱਲ ਰਿਹਾ।
ਜਵਾਬ ਤਾਂ ਸੀ।
ਆ ਪਿੱਛੇ ਆ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਇਹਦੀ ਬਾਈਟ ਪਈ ਆ ਵੀ ਮੈਂ ਸਾਰੇ ਅਹੁਦੇ ਤੋਂ ਰਿਜ਼ਾਈਨ ਕਰਤਾ।
ਤੂੰ ਬਿਨਾਂ ਮਤਲਬ ਐਵੇਂ।
ਠੀਕ ਹੈ ਜੀ, ਦੋ ਦਿਨ ਪਹਿਲਾਂ ਇਹ ਕਹਿੰਦਾ ਵੀ ਮੈਂ ਸਾਰੇ ਅਹੁਦੇ ਤੋਂ ਰਿਜ਼ਾਈਨ ਕਰਤਾ। ਬਾਅਦ 'ਚ ਕੀ ਗੱਲ ਹੋਈ? ਬਾਅਦ ਚ ਮੁੱਕਰ ਗਿਆ ਕਿਉਂਕਿ ਸੈਟਿੰਗ ਹੋ ਗਈ। ਐਦਾਂ ਦੇ ਬੰਦੇ ਜਿਹੜੇ ਇਹਨਾਂ ਨੇ ਐਫ ਐਂਡ ਸੀ ਸੀ ਚ ਪਾਤੇ ਆ, ਇਹਨਾਂ ਨੇ ਬਲੈਕਮੇਲ ਕਰਕੇ ਸਾਰਾ ਸ਼ਹਿਰ ਖਾ ਜਾਣਾ ਇਹਨਾਂ ਨੇ।
ਜੀ, ਅੱਜ ਦੀ ਮੀਟਿੰਗ ਬਾਰੇ ਦੱਸੋ, ਜਿਹੜੀ ਮੀਟਿੰਗ
ਜਿਹੜੀ ਮੀਟਿੰਗ ਦਾ ਅੱਜ ਦਾ, ਹਾਊਸ ਦੀ ਮੀਟਿੰਗ।
ਗੱਲ ਕੀਤੀ ਜਾਵੇ, ਜਿਹੜੇ ਜਿਹੜੇ ਮਤੇ ਪਾਸ ਹੋਏ ਆ, ਮਰਜ਼ੀ ਤੁਹਾਡੀ ਨਾਲ ਸਹਿਮਤੀ ਜਤਾਈ ਗਈ ਜਾਂ ਨਹੀਂ ਜਤਾਈ?
ਅੱਜ ਦੀ ਜਿਹੜੀ-
ਬਿਲਕੁਲ ਬਿਲਕੁਲ, ਜਿਹੜੇ ਮਤੇ ਬੋਲੇ ਆ, ਬਹੁਤ ਵਧੀਆ ਅਸੀਂ ਅੱਜ ਮੀਟਿੰਗ ਕੀਤੀ ਆ। ਮਤਿਆਂ ਦੇ ਵਿੱਚ ਸਾਡੀ ਮਤਿਆਂ 'ਚ ਸਾਡੀ ਜਿਹੜੀ ਸਹਿਮਤੀ ਆ ਉਹ ਪ੍ਰਗਟਾਈ ਆ, ਲੇਕਿਨ ਉਹਦੇ ਵਿੱਚ ਕੁਝ ਮੁੱਦੇ ਇਦਾਂ ਦੇ ਸੀ, ਦੋ ਏਸੀ ਸਾਡੇ ਏਰੀਏ 'ਚੋਂ ਇੱਥੋਂ ਲਾਹ ਲੈ ਗਏ ਕਮਰੇ 'ਚੋਂ, ਮੈਂ ਹੁਣ ਬੋਲਿਆ, ਉਹ ਏਸੀ ਲਾਹ ਕੇ ਠੇਕੇਦਾਰ ਆਪਣੇ ਘਰ ਲੈ ਗਿਆ। ਮਤਲਬ ਇਦਾਂ ਦੀਆਂ ਜਿਹੜੀਆਂ ਗੱਲਾਂ ਆ, ਅਸੀਂ ਇਹ ਹਾਊਸ ਨੂੰ ਦਿਖਾਣਾ ਚਾਹੁੰਦੇ ਆ ਵੀ ਇਦਾਂ ਦੀਆਂ ਚੋਰੀਆਂ
ਹਰ ਮਹੀਨੇ ਗਿਆਰਾਂ ਲੱਖ ਤੇਰਾਂ ਲੱਖ ਰੁਪਈਆ ਜਿਹੜਾ ਤੁਸੀਂ ਕਹਿੰਦੇ ਵੀ ਨਜਾਇਜ਼ ਤਰੀਕੇ ਨਾਲ ਪਿਛਲੀਆਂ ਟਾਈਮ 'ਚ ਜਾਂਦਾ ਰਿਹਾ, ਮਤਲਬ ਉਹਦਾ ਕੀ ਜਿਹੜਾ ਹੈਗਾ, ਉਹਦਾ ਜਵਾਬ ਕੀ ਮਿਲਿਆ ਤੁਹਾਨੂੰ?
ਕੋਈ ਜ਼ਿੰਮੇਵਾਰ ਕੋਈ ਜਵਾਬ ਦੇ ਹੀ ਨਹੀਂ ਰਿਹਾ ਸਾਨੂੰ। ਅਸੀਂ ਜਵਾਬ ਮੰਗਦੇ ਆ, ਸਾਨੂੰ ਜਵਾਬ ਨਹੀਂ ਦੇ ਰਿਹਾ। ਐਦਾਂ ਹੀ ਅਸੀਂ ਉਹ ਜਿਹੜੀਆਂ ਉੱਥੇ ਟਾਇਲਟਾਂ ਢਾਈਆਂ, ਉਹਦੇ ਬਾਰੇ ਪੁੱਛ ਰਹੇ ਆ, ਉਹਦਾ ਕੋਈ ਜਵਾਬ ਨਹੀਂ।
ਦੋਗਲੇ ਆ, ਹੋਰ ਕੀ ਆ? ਸੋਮ ਪ੍ਰਕਾਸ਼ ਦੀ ਕੋਠੀ ਆ ਕੇ ਕੰਮ ਕਰਾਉਂਦੇ ਆ, ਹੈ ਮਾਨ ਸਾਹਿਬ ਦੀ ਕੋਠੀ ਆ ਕੇ ਕੰਮ ਕਰਾਉਂਦੇ ਆ, ਫੋਨਾਂ ਦੇ ਕੰਮ ਕਰਾਉਂਦੇ ਆ। ਉਹ ਆਪਣੇ ਉਹ ਮੇਰੀ ਗੱਲ ਸੁਣੋ, ਦੋਗਲੇ ਅਸੀਂ ਦੋਗਲੇ ਨਹੀਂ ਹੈਗੇ, ਅਸੀਂ ਦੋਗਲੇ ਨਹੀਂ ਹੈਗੇ, ਅਸੀਂ ਵਿੱਚ ਆ। ਹਾਂ।
ਹਾਊਸ ਦੀ ਅੱਜ ਮੀਟਿੰਗ ਹੋ ਗਈ ਆ, ਬਹੁਤ ਪ੍ਰੇਮ ਪਿਆਰ ਨਾਲ ਹੋਈ ਆ। ਸਾਡੇ ਬਾਈ ਮਤੇ ਸੀ ਜਿਹੜੇ ਹਾਊਸ ਦੀ ਮੀਟਿੰਗ 'ਚ, ਉਹ ਬਾਈਆਂ ਦੇ ਬਾਈ ਸਰਬਸੰਮਤੀ ਦੇ ਨਾਲ ਸਾਰਿਆਂ ਦੇ ਨਾਲ ਉਹ ਪਾਸ ਹੋ ਗਏ ਆ। ਤੇ ਬਾਕੀ ਹੋਰ ਜੋ ਵੀ ਸ਼ਹਿਰ ਦਾ ਡਿਵੈਲਪਮੈਂਟ ਦਾ ਕੰਮ ਆ, ਅਸੀਂ ਕਰਾਈ ਜਾਣਾ ਵਾ। ਅੱਗੇ ਵੀ ਕਰਾਇਆ ਵਾ, ਅੱਗੇ ਸੀਆਰਪੀ ਕਲੋਨੀ ਦੇ ਡੰਪ ਆ ਜਿਹੜੀ ਸਫਾਈ ਉਹ ਕਰਾਇਆ, ਸਾਰੇ ਸ਼ਹਿਰ ਨੂੰ ਪਤਾ ਵਾ। ਉਹ ਤੋਂ ਬਾਅਦ ਸੈਕੰਡਰੀ ਡੰਪਾਂ ਤੇ ਜੋ ਅਸੀਂ ਸੰਡੇ ਨੂੰ ਅੱਗੇ ਸਫਾਈ ਨਹੀਂ ਹੁੰਦੀ ਸੀ, ਉਹ ਵੀ ਸਫਾਈ ਹੁਣ ਹੋਣ ਲੱਗ ਪਈ ਆ। ਉਹ ਤੋਂ ਬਾਅਦ ਸ਼ੂਗਰ ਮਿਲ ਚੌਂਕ ਦੇ ਥੱਲੇ ਜਿਹੜਾ ਫਰਸ਼ ਪੈਣਾ ਸੀ, ਉਹ ਡੰਪ ਹੀ ਬਣਿਆ ਦਾ ਸੀ ਇੱਕ ਤਰ੍ਹਾਂ ਦਾ, ਪਾਣੀ ਵੀ ਖੜਾ ਰਹਿੰਦਾ ਸੀ, ਮੱਛਰਾਂ ਦਾ ਬਹੁਤ ਭਰਮਾਰ ਸੀ ਉੱਥੇ, ਰੇਹੜੀਆਂ ਵੀ ਲੱਗਦੀਆਂ ਸੀ, ਗੱਡੀਆਂ ਵੀ ਖੜੀਆਂ ਹੁੰਦੀਆਂ ਸੀ। ਉੱਥੇ ਵੀ ਅਸੀਂ ਫਰਸ਼ ਪਵਾ ਕੇ ਉੱਥੇ ਲਾਈਟਾਂ ਲਵਾ ਦੇਣੀਆਂ ਔਰ ਪੇਂਟ ਵਗੈਰਾ ਬਹੁਤ ਵਧੀਆ ਹੋ ਜਾਣਾ ਵਾ। ਉਹ ਸਾਰੇ ਕਹਿੰਦੇ ਵੀ ਬਹੁਤ ਵਧੀਆ ਕੰਮ ਹੋਇਆ। ਔਰ ਨੈਸ਼ਨਲ ਹਾਈਵੇ ਤੇ ਵੀ ਆਪਾਂ ਜੋ ਆ ਪੈਚ ਵਰਕ ਸਾਰਾ, ਜੋ ਬੱਸ ਸਟੈਂਡ ਦੇ ਮੋਹਰੇ ਵੀ ਅੱਗੇ ਡਿੱਗਦੇ ਸੀ ਲੋਕੀ, ਸੱਟਾਂ ਲੱਗਦੀਆਂ ਸੀ, ਉਹ ਸਾਰਾ ਅਸੀਂ ਉਹ ਵੀ ਕਰਾਤਾ ਵਾ। ਔਰ ਡੰਪਾਂ ਦਾ ਜੋ ਹੈ ਡਰੇਨ ਡਰੇਨ ਵਾਟਰ ਦੀ ਜਿਹੜੀ ਆ ਨਾਲਿਆਂ ਦੀ ਸਫਾਈ, ਉਹ ਵੀ ਅਸੀਂ ਮਤਾ ਪਾ ਕੇ ਤਾਂ ਸਫਾਈ ਦਾ ਕੰਮ ਨਾਲਿਆਂ ਦਾ ਮੈਂ ਖਿਆਲ ਆ ਟੈਂਡਰ ਹੋ ਜਾਣਾ ਵਾ ਇੱਕੀ ਤਰੀਕ ਨੂੰ, ਉਹ ਵੀ ਅਸੀਂ ਸ਼ੁਰੂ ਕਰਾ ਦੇਣਾ ਵਾ। ਸੁਪਰ ਸੈਕਸ਼ਨ ਮਸ਼ੀਨ ਅਸੀਂ ਮੰਗਾ ਰਹੇ ਹਾਂ, ਸੁਪਰ ਸੈਕਸ਼ਨ ਮਸ਼ੀਨ, ਉਹ ਸੀਵਰੇਜਾਂ ਦੀ ਬਰਸਾਤਾਂ ਤੋਂ ਪਹਿਲਾਂ ਪਹਿਲਾਂ, ਮੇਰਾ ਖਿਆਲ ਦੋ ਕੁ ਦਿਨਾਂ ਤਾਈਂ ਨੈਕਸਟ ਵੀਕ ਆ ਜਾਊਗੀ ਉਹ ਮਸ਼ੀਨ, ਉਹ ਵੀ ਹੋ ਜਾਣੀ ਆ। ਤਾਂ ਡੋਗਸ ਦਾ ਜਿਹੜਾ ਸ਼ਹਿਰ ਵਾਲਿਆਂ ਨੂੰ ਪ੍ਰੋਬਲਮ ਸੀ, ਉਹ ਵੀ ਅਸੀਂ ਜਰਾ ਮਤੇ 'ਚ ਪਾ ਕੇ ਤਾਂ ਸਾਰਾ ਕੰਮ ਹੋ ਗਿਆ ਵਾ। ਲਾਇਬ੍ਰੇਰੀ ਵੀ ਬਣ ਰਹੀ ਆ। ਬਾਕੀ ਹੋਰ ਜਿਹੜੇ ਸੜਕਾਂ ਦੇ ਕੰਮ ਆ, ਉਹ ਸਭ ਦੇ ਐਸਟੀਮੇਟ ਬਣੀ ਜਾਂਦੇ ਆ। ਬਾਈ ਇੱਦਾਂ ਹੀ ਸਾਰਿਆਂ ਦਾ ਸਾਥ ਰਵੇ, ਆਪਾਂ ਕੰਮ ਜਿਹੜੇ ਸ਼ਹਿਰ ਦੇ ਸਾਰੇ ਪੰਜਾਹ ਦੇ ਪੰਜਾਹ ਵਾਰਡਾਂ ਦੇ ਆਪਾਂ ਬਗੈਰ ਕਿਸੇ ਪੱਖਪਾਤ ਤੋਂ ਅਸੀਂ ਕਰਾਈ ਜਾਂਦੇ ਆ। ਲਾਈਟਾਂ ਦੀ ਥੋੜ੍ਹੀ ਪ੍ਰੋਬਲਮ ਆ, ਉਹ ਟੈਂਡਰ ਜਿਹੜਾ ਵਾ ਸਾਡਾ ਹੋ ਜਾਂਦਾ ਅਤੇ ਜਿਹੜੀਆਂ ਪੀਲੀਆਂ ਲਾਈਟਾਂ ਦੀ ਥੋੜ੍ਹੀ ਪ੍ਰੋਬਲਮ ਆ, ਉਹ ਵੀ ਹੋ ਜਾਊਗੀ।
ਮੇਅਰ ਸਾਹਿਬ, ਇੱਕ ਉਹ ਏਸੀ ਦੀ ਗੱਲਬਾਤ ਚੱਲਦੀ ਸੀ ਅੰਦਰ, ਉਹਦੇ ਬਾਰੇ ਕੀ ਕਹਿਣਾ?
ਏ ਸੀ ਜਿਹੜੇ ਪਏ ਆ ਸਾਡੇ ਕੋਲ, ਉਹ ਅੰਦਰ ਸਟੋਕ 'ਚ ਰੱਖੇ ਦੇ ਆ, ਜੋ ਜਿੱਥੇ ਸਾਡਾ ਕਬਾੜ ਪਿਆ ਵਾ, ਉਹ ਕਿਤੇ ਕੋਈ ਠੇਕੇਦਾਰ ਨਹੀਂ ਲੱਗਿਆ।
ਹੂੰ।
ਤੇ ਉਮੀਦ ਕਰਦਾ ਵੀ ਇਹ ਜਿਹੜੇ ਸਫਾਈ ਕਰਮਚਾਰੀ ਆ, ਆਪਣੇ ਤਨ ਮਨ ਦੇ ਨਾਲ ਇਹ ਸਫਾਈ ਕਰੂਗੇ। ਮੀਟਿੰਗ ਬਹੁਤ ਵਧੀਆ ਤੇ ਚੰਗੇ ਢੰਗ ਦੇ ਨਾਲ ਚੱਲ ਰਹੀ ਸੀ, ਪਰ ਇੱਕ ਇਹਨਾਂ ਦਾ ਜਿਹੜਾ ਇੱਕ ਰਵੀ ਆ ਕੌਂਸਲਰ, ਉਹ ਹਰ ਵਾਰ ਪਤਾ ਨਹੀਂ ਜਾਂ ਤੇ ਘਰੋਂ ਲੜ ਕੇ ਆਂਦਾ ਜਾਂ ਕੀ ਗੱਲਬਾਤ ਹੈਗੀ ਆ।
ਕਹਿਣਾ ਚਾਹੁੰਦੇ?
ਅੱਜ ਮੀਟਿੰਗ ਜਿਹੜੀ ਕਾਫੀ ਹੱਦ ਤੱਕ ਮਤਲਬ ਠੀਕ ਹੋਈ ਆ, ਜਿਹਦੇ 'ਚ ਮੇਨ ਮੁੱਦੇ ਸੀਗੇ ਸਾਡੇ ਸਫਾਈ ਸੇਵਕਾਂ ਦੇ, ਕਿਉਂਕਿ ਹਰ ਵਾਰੀ ਇਹ ਸਫਾਈ ਸੇਵਕਾਂ ਦਾ ਜਿਹੜਾ ਮੁੱਦਾ ਹੁੰਦਾ, ਉਹਨੂੰ ਠੇਕੇਦਾਰੀ 'ਚ ਧੱਕ ਦਿੰਦੇ ਆ। ਅੱਜ ਸਾਡਾ ਇਹੀ ਸੀਗਾ ਵੀ ਅਸੀਂ ਜਿਹੜੇ ਸਾਡੇ ਸਫਾਈ ਸੇਵਕ ਆ, ਜਿਹੜੇ ਇੰਨੇ ਇੰਨੇ ਸਾਲਾਂ ਤੋਂ ਜਿਹੜੀ ਸ਼ਹਿਰ ਦੀ ਸੇਵਾ, ਸਾਡੀ ਸੇਵਾ ਕਰਦੇ ਆ ਰਹੇ ਆ, ਉਹਨਾਂ ਨੂੰ ਕੋਈ ਪੁੱਛ ਨਹੀਂ ਸੀ ਰਿਹਾ। ਉਹਨਾਂ ਦਾ ਜਿਹੜਾ ਮੁੱਦਾ ਸੀ, ਅੱਜ ਅਸੀਂ ਬਾਰ-ਬਾਰ ਇਹੀ ਪੁੱਛਿਆ ਵੀ ਇਹਨਾਂ ਨੂੰ ਠੇਕੇਦਾਰੀ ਸਿਸਟਮ ਤਾਂ ਨਹੀਂ ਲੈ ਕੇ ਆਊਗਾ, ਵੀ ਠੇਕੇਦਾਰ ਇਹਨਾਂ ਨੂੰ ਤਨਖਾਹ ਤਾਂ ਨਹੀਂ ਦਊਗਾ, ਡੀਸੀ ਰੇਟ ਤੇ ਇਹਨਾਂ ਨੂੰ ਕੀਤਾ ਜਾਵੇ। ਪਹਿਲਾਂ ਉਹ ਕਰਦੇ ਸੀ, ਬਾਅਦ ਚ ਕਹਿੰਦੇ ਨਹੀਂ, ਇਹਨਾਂ ਦੀ ਜਿਹੜੀ ਤਨਖਾਹ ਆ ਉਹ ਅਸੀਂ ਦਿਆ ਕਰਾਂਗੇ। ਔਰ ਇਹਨਾਂ ਦੀ ਜਿਹੜੀ ਇਹ ਮੈਂ ਕਹਿੰਦਾ ਬਹੁਤ ਖੁਸ਼ੀ ਦੀ ਗੱਲ ਆ ਅੱਜ ਇਸ ਗੱਲ 'ਚ ਇਹਨਾਂ ਦੀ ਸਾਰਿਆਂ ਦੀ ਜਿੱਤ ਆ ਵੀ ਇਹਨਾਂ ਨੇ ਮਿਹਨਤ ਵੀ ਬਹੁਤ ਕੀਤੀ ਸ਼ਹਿਰ ਲਈ, ਔਰ ਅੱਜ ਇਹਨਾਂ ਨੇ ਕਾਫੀ ਅਰਸੇ ਬਾਅਦ ਅੱਜ ਇਹ ਜਿਹੜਾ ਡੀਸੀ ਰੇਟ ਤੇ ਇਹ ਕਮੇਟੀ ਦੇ ਜਿਹੜੇ ਇਹ ਕਰਮਚਾਰੀ ਬਣੇ ਆ। ਸੋ ਮੈਂ ਇੱਕ ਇਹ ਮੁੱਦਾ ਸੀਗਾ, ਸਭ ਤੋਂ ਜਿਹੜਾ ਵੱਡਾ ਮੁੱਦਾ ਇਹ ਸੀ। ਇੱਕ ਸੀਗਾ ਬਿਜਲੀ ਦਾ, ਕਿਉਂਕਿ ਲਾਈਟਾਂ ਦੀ ਪ੍ਰੋਬਲਮ ਸਾਰੇ ਸ਼ਹਿਰ ਦੇ ਵਿੱਚ ਲਾਈਟਾਂ ਦੀ ਪ੍ਰੋਬਲਮ ਆ। ਲਾਈਟਾਂ ਜਿਹੜੀਆਂ ਪੰਜ ਪੰਜ ਛੇ ਛੇ ਮਹੀਨੇ ਤੋਂ ਜਿਹੜੀਆਂ ਬੰਦ ਪਈਆਂ, ਪੀਲੀਆਂ ਲਾਈਟਾਂ ਜਿਹੜੀਆਂ, ਉਹ ਉਹਨਾਂ ਨੂੰ ਕੋਈ ਦੇਖ ਹੀ ਨਹੀਂ ਰਿਹਾ। ਇੱਕ ਠੇਕਾ ਦਿੱਤਾ ਸੀ ਹੁਣੇ, ਇਹ ਵੀ ਪਿਛਲਾ ਜਿਹੜਾ ਠੇਕੇਦਾਰ ਸੀ ਉਹਦਾ ਹੀ ਭਾਈਬੰਦ ਸੀ, ਉਹਨੇ ਹੀ ਇਹ ਠੇਕਾ ਜਿਹੜਾ ਲਿਆ ਸੀਗਾ, ਕਿਉਂਕਿ ਪਿੱਛੇ ਗਿਆਰਾਂ ਗਿਆਰਾਂ ਲੱਖ ਰੁਪਈਆ ਉਹ ਠੇਕੇਦਾਰ ਇੱਥੋਂ ਲੈਂਦਾ ਰਿਹਾ, ਹੁਣ ਉਹੀ ਠੇਕਾ ਤਿੰਨ ਲੱਖ ਨੂੰ ਚੜਿਆ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜਿਹੜਾ ਇਹ ਠੇਕਾ ਸਾਰਿਆਂ ਦਾ ਕੈਂਸਲ ਕਰਕੇ ਕਮੇਟੀ ਖੁਦ ਜਿਹੜੇ ਸਾਡੇ ਬਿਜਲੀ ਦੇ ਕਰਮਚਾਰੀ ਆ ਉਹਨਾਂ ਨੂੰ ਇੱਥੇ ਰੱਖ ਕੇ ਖੁਦ ਇਹ ਠੇਕਾ ਜਿਹੜਾ ਨਾ ਦੇ ਕੇ ਆਪ ਚਲਾਇਆ ਜਾਵੇ, ਤਾਂ ਜੋ ਜਿਹੜੀ ਲੋਕਾਂ ਨੂੰ ਪ੍ਰੋਬਲਮ ਆ ਉਹ ਤੋਂ ਦੂਰ ਕੀਤਾ ਜਾ ਸਕੇ ਪ੍ਰੋਬਲਮ। ਕਿਉਂਕਿ ਸ਼ਹਿਰ ਦੇ ਵਿੱਚ ਲਾਈਟਾਂ ਨਾ ਹੋਣ ਕਰਕੇ ਰਾਤ ਨੂੰ ਮਾੜੇ ਅਨਸਰ ਘੁੰਮਦੇ ਆ, ਨਸ਼ਾ ਵਿਕ ਰਿਹਾ, ਔਰ ਲੋਕਾਂ ਦੀ ਜਿਹੜੀ ਖਿੱਚ ਘੜੀਸ, ਚੈਨਾਂ ਖਿੱਚ ਹੋ ਰਹੀਆਂ, ਇਹਦੇ ਕਰਕੇ ਅਸੀਂ ਬੇਨਤੀ ਕੀਤੀ ਆ। ਕਮਿਸ਼ਨਰ ਸਾਹਿਬ ਕਹਿੰਦੇ ਵੀ ਅਸੀਂ ਇਹਨੂੰ ਕਰ, ਅਸੀਂ ਤਾਂ ਕਿਹਾ ਉਹਨੂੰ ਬਲੈਕ ਲਿਸਟ ਕਰੋ, ਪਰ ਚਲੋ ਇਹਨਾਂ ਨੇ ਥੋੜਾ ਟਾਈਮ ਮੰਗਿਆ, ਅਸੀਂ ਉਹਦੇ ਲਈ ਸਾਰੇ ਰਾਜੀ ਹੋਏ ਆ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਸੀਗੀ, ਇੱਕ ਸਾਡੇ ਟਾਇਲਟ ਸੀਗੇ ਜਿਹੜੇ ਹੁਸ਼ਿਆਰਪੁਰ ਰੋਡ ਤੇ, ਉਹਨਾਂ ਬਾਰੇ ਗੱਲ ਕੀਤੀ ਗਈ ਵੀ ਇੱਕ ਬੰਦਾ ਜਿਹੜਾ ਸਾਡੇ ਬਣੇ ਉਹ ਟਾਇਲਟ ਢਾਹ ਕੇ ਉਹਦਾ ਜਿਹੜਾ ਮਲਬਾ ਵੀ ਖੁਰਦ-ਬੁਰਦ ਕਰ ਦੇਵੇ। ਅੱਜ ਐਫ ਆਈ ਆਰ ਕਰ ਦਿੱਤੀ ਗਈ, ਲੇਕਿਨ ਅਣਪਛਾਤੇ ਤੇ। ਉਹਦੇ 'ਚ ਇਹ ਲਿਖਿਆ ਗਿਆ ਵੀ ਉਹ ਪਿਛਲਾ ਪਿਛਲਾ ਬੰਦੇ ਨੇ ਜਿਹੜਾ ਪਿੱਛੇ ਰਹਿ ਰਿਹਾ ਉਹਨੇ ਕੀਤਾ, ਵੀ ਉਹਦੇ ਤੇ ਉਹਦਾ ਨਾਂ ਲੈ ਕੇ ਕਿਉਂ ਨਹੀਂ ਐਫ ਆਈ ਆਰ ਕੀਤੀ ਗਈ? ਉਹੀ ਦੋ ਅਸੀਂ ਆਪਣੇ ਘਰ ਲੈ ਗਏ। ਮਤਲਬ ਇਦਾਂ ਦੇ ਮੁੱਦੇ ਅਸੀਂ ਚੱਕੇ ਆ ਜਿਹੜੇ ਵੀ ਸ਼ਹਿਰ ਨੂੰ ਅਸੀਂ ਆਪਣੇ ਨੂੰ ਜਿਹੜਾ ਬਚਾਇਆ ਜਾ ਸਕੇ, ਕਿਉਂਕਿ ਸ਼ਹਿਰ ਨੂੰ ਜਿਹੜੇ ਅਫਸਰ ਵੀ ਆ ਉਹ ਵੀ ਲੁੱਟਣ ਆਉਂਦੇ ਆ। ਅਸੀਂ ਇਹੀ ਗੱਲ ਕਹੀ ਆ ਵੀ ਸ਼ਹਿਰ ਨੂੰ ਬਚਾਇਆ ਜਾ ਸਕੇ, ਕਿਉਂਕਿ ਪਿਛਲੀਆਂ ਜਿਹੜਾ ਵਿਵੇਕ ਐਂਟਰਪ੍ਰਾਈਜ਼ ਸੀਗਾ ਉਹਨੇ ਗਿਆਰਾਂ ਲੱਖ ਰੁਪਇਆ ਲੈ ਕੇ ਵੀ ਪੰਜ ਸਾਲ ਦੀ ਗਰੰਟੀ ਦਿੱਤੀ ਸੀ, ਪਰ ਸਾਡੇ ਪਿਛਲੇ ਜਿਹੜੇ ਅਫਸਰ ਸੀਗੇ ਉਹਨਾਂ ਨੇ ਉਹਦੀ ਸਿਕਿਉਰਿਟੀ ਪੈਸੇ ਲੈ ਕੇ ਦੇਤੀ ਗਈ, ਉਹਨੂੰ ਵਾਪਸ ਕਰਤੀ ਗਈ, ਜਿਹਦੇ ਕਰਕੇ ਮੁੜ ਕੇ ਲਾਈਟਾਂ ਸਹੀ ਨਹੀਂ ਹੋਈਆਂ। ਸੋ ਇਦਾਂ ਦੇ ਮੁੱਦੇ ਸੀਗੇ ਜਿਹਦੇ ਨਾਲ ਸਭ ਤੋਂ ਵੱਡਾ ਮੁੱਦਾ ਜਿਹੜਾ ਸਫਾਈ ਸੇਵਕ ਔਰ ਲਾਈਟਾਂ ਦਾ, ਉਹਦੇ ਵਿੱਚ ਜਿਹੜੇ ਸਾਰੇ ਉਹ ਜਿਹੜੇ ਮੁੱਦੇ ਆ ਇਸ ਗੱਲ ਤੇ ਹੋ ਗਏ ਆ ਕਾਮਯਾਬ ਆ, ਤੇ ਉਹਨਾਂ ਦੇ ਜਿਹੜੇ ਮਤੇ ਸੀ ਉਹ ਪਾਸ ਕਰ ਦਿੱਤੇ।
ਮੇਅਰ ਸਾਹਿਬ ਨੂੰ ਅਸੀਂ ਜਦੋਂ ਪੁੱਛਿਆ ਵਾ ਕਿ ਉਹ ਕਹਿੰਦੇ ਏਸੀ ਕਬਾੜਖਾਨੇ ਦੇ ਵਿੱਚ ਭਜਾਏ ਆ।
ਨਹੀਂ ਪਏ, ਨਹੀਂ ਪਏ, ਉਹ ਬਿਲਕੁਲ ਐਵੇਂ ਹੁਣ ਲਿਆ ਕੇ ਰੱਖ ਲੈਣ ਸੌ ਵਾਰੀ, ਉਹ ਉਹਨਾਂ ਦੇ ਘਰ ਪਏ ਆ। ਅਸੀਂ ਕੋਈ ਐਵੇਂ ਬਗੈਰ ਤੱਥਾਂ ਤੋਂ ਨਹੀਂ ਬੋਲਦੇ, ਦੇਖ ਕੇ ਉਹੀ ਗੱਲ ਬੋਲੀ ਗਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।